ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1351 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1352 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਜੈਜਾਵੰਤੀ ਮਹੱਲਾ ਨੌਵਾਂ। ਰਾਗ ਜੈਜਾਵੰਤੀ ਵਿੱਚ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ। ਰਾਮ ਸਿਮਰ ਰਾਮ ਸਿਮਰ ਇਹ ਤੇਰੈ ਕਾਜ ਹੈ। ਗੁਰੂ ਜੀ ਫਰਮਾਨ ਕਰਦੇ ਹਨ ਕਿ ਬੰਦਿਆ, ਪਰਮਾਤਮਾ ਦਾ ਨਾਮ ਸਿਮਰਿਆ ਕਰ, ਪਰਮਾਤਮਾ ਦਾ ਨਾਮ ਹੀ ਸਿਮਰਿਆ ਕਰ, ਇਹ ਸਿਮਰਨ ਹੀ ਤੇਰੇ ਕੰਮ ਵਿੱਚ ਆਉਣ ਵਾਲਾ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਮਾਇਆ ਦਾ ਮੋਹ ਛੱਡ ਦੇ ਤੇ ਪਰਮਾਤਮਾ ਦੀ ਸ਼ਰਨ ਪਿਆ ਰਹੋ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਰਹਾਓ। ਦੁਨੀਆ ਦੇ ਸੁੱਖਾਂ ਨੂੰ ਨਾਸਵੰਤ ਸਮਝ, ਜਗਤ ਦਾ ਇਹ ਸਾਰਾ ਪਸਾਰਾ ਹੀ ਸਾਥ ਛੱਡ ਦੇਣ ਵਾਲਾ ਹੈ। ਇਹ ਜੋ ਜਗਤ ਦਾ ਪਸਾਰਾ ਹੈ, ਇਹਦੇ ਵਿੱਚੋਂ ਕੁਝ ਵੀ ਸਾਥ ਨਹੀਂ ਜਾਂਦਾ, ਸਿਰਫ ਨਾਮ ਜਪਿਆ ਹੀ ਸਾਥ ਜਾਂਦਾ ਹੈ। ਰਹਾਓ। ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਇਸ ਧਨ ਨੂੰ ਸੁਪਨੇ ਵਿੱਚ ਮਿਲੇ ਪਦਾਰਥਾਂ ਵਾਂਗ ਸਮਝ, ਤੂੰ ਕਾਹਦੇ ਉੱਤੇ ਹੰਕਾਰ ਕਰਦਾ ਹੈ? ਜਿਸ ਤਰ੍ਹਾਂ ਸੁਪਨਾ ਸੱਚ ਨਹੀਂ ਹੁੰਦਾ, ਇਹ ਸੰਸਾਰ ਵੀ ਸੱਚ ਨਹੀਂ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਸਾਰੀ ਧਰਤੀ ਦਾ ਰਾਜ ਵੀ ਰੇਤ ਦੀ ਕੰਧ ਵਰਗਾ ਹੀ ਹੈ। ਜਿਸ ਤਰ੍ਹਾਂ ਰੇਤਾ ਦੀ ਕੰਧ ਖੁਰ ਜਾਂਦੀ ਹੈ, ਇਸ ਤਰ੍ਹਾਂ ਇਹ ਸੰਸਾਰ ਨਾਸਵੰਤ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈਹੈ ਤੇਰੋ ਗਾਤ।
ਦਾਸ ਨਾਨਕ ਤੈਨੂੰ ਇਹ ਗੱਲ ਦੱਸਦਾ ਹੈ ਕਿ ਤੇਰਾ ਤਾਂ ਇਹ ਆਪਣਾ ਮਿਥਿਆ ਹੋਇਆ ਸਰੀਰ ਵੀ ਨਾਸ ਹੋ ਜਾਏਗਾ। ਛਿਨ ਛਿਨ ਕਰ ਗਿਓ ਕਾਲ, ਤੈਸੇ ਜਾਤ ਆਜ ਹੈ। ਵੇਖ, ਜਿਵੇਂ ਤੇਰੀ ਉਮਰ ਦਾ ਕੱਲ੍ਹ ਦਾ ਦਿਨ ਛਿਨ ਛਿਨ ਕਰਕੇ ਬੀਤ ਗਿਆ ਹੈ, ਤਿਵੇਂ ਅੱਜ ਦਾ ਦਿਨ ਵੀ ਲੰਘਦਾ ਜਾ ਰਿਹਾ ਹੈ। ਜੈ ਜਾਵੰਤੀ ਮਹੱਲਾ ਨੌਵਾਂ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ। ਪਰਮਾਤਮਾ ਦਾ ਨਾਮ ਭਜਿਆ ਕਰ, ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ ਬੰਦਿਆ, ਮਨੁੱਖਾ ਜਨਮ ਲੰਘਦਾ ਜਾ ਰਿਹਾ ਹੈ। ਕਹੋ ਕਹਾਂ ਬਾਰ ਬਾਰ, ਸਮਝਤ ਨਹਿ ਕਿਉ ਗਵਾਰ। ਹੇ ਮੂਰਖ ਬੰਦਿਆ, ਮੈਂ ਤੈਨੂੰ ਮੁੜ ਮੁੜ ਕੀ ਆਖਾਂ, ਤੂੰ ਕਿਉਂ ਨਹੀਂ ਸਮਝਦਾ? ਪਰਮਾਤਮਾ ਦਾ ਨਾਮ ਜਪ ਲੈ। ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ। ਰਹਾਉ। ਤੇਰਾ ਇਹ ਸਰੀਰ ਨਾਸ ਹੋਣ ਵਿੱਚ ਗੜੇ ਵਰਗਾ ਹੀ ਹੈ, ਇਸ ਦੇ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਜਿਸ ਤਰ੍ਹਾਂ ਬਰਫ਼ ਪੈਂਦੀ ਹੈ ਤਾਂ ਮਿੰਟ ਵਿੱਚ ਹੀ, ਜੋ ਮੀਂਹ ਵਿੱਚ ਬਰਫ਼ ਪੈਂਦੀ, ਗੜੇ ਪੈਂਦੇ ਹਨ ਤੇ ਉਹ ਕੁਝ ਸਕਿੰਟਾਂ ਵਿੱਚ ਹੀ ਖਤਮ ਹੋ ਜਾਂਦੇ। ਇਸ ਤਰ੍ਹਾਂ ਹੀ ਬੰਦਿਆ ਤੇਰਾ ਸਰੀਰ ਹੈ, ਪਤਾ ਨਹੀਂ ਲੱਗਣਾ ਕਦੋਂ ਖਤਮ ਹੋ ਗਿਆ। ਇਸ ਕਰਕੇ ਤੂੰ ਨਾਮ ਜਪ। ਰਹਾਉ। ਸਗਲ ਭਰਮ ਡਾਰ ਦੇਹ, ਗੋਬਿੰਦ ਕੋ ਨਾਮ ਲੇਹ। ਸਾਰੀਆਂ ਭਟਕਣਾ ਛੱਡ ਦੇ, ਬਸ ਪਰਮਾਤਮਾ ਦਾ ਨਾਮ ਜਪਿਆ ਕਰ। ਅੰਤ ਬਾਰ ਸੰਗ ਤੇਰੈ ਇਹ ਏਕ ਜਾਤ ਹੈ। ਅੰਤਲੇ ਸਮੇਂ ਤੇਰੇ ਨਾਲ ਸਿਰਫ ਇਹ ਨਾਮ ਹੀ ਇੱਕ ਜਾਣ ਵਾਲਾ ਹੈ, ਬਾਕੀ ਸਾਰੇ ਪਦਾਰਥ ਇੱਥੇ ਹੀ ਰਹਿ ਜਾਣੇ ਹਨ। ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਮਾਇਆ ਦਾ ਮੋਹ ਆਪਣੇ ਅੰਦਰੋਂ ਜ਼ਹਿਰ ਵਾਂਗ ਭੁਲਾ ਦੇ, ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਈ ਰੱਖ। ਨਾਨਕ ਜਨ ਕਹਿ ਪੁਕਾਰ, ਅਉਸਰ ਬਿਹਾਤ ਹੈ। ਦਾਸ ਨਾਨਕ ਤੈਨੂੰ ਕੂਕ ਕੂਕ ਕੇ ਆਖ ਰਿਹਾ ਹੈ, ਮਨੁੱਖਾ ਜ਼ਿੰਦਗੀ ਦਾ ਸਮਾਂ ਬੀਤਦਾ ਜਾ ਰਿਹਾ ਹੈ ਤੇ ਇਸ ਸਮੇਂ ਵਿੱਚ ਜੇ ਤੂੰ ਨਾਮ ਨਾ ਜਪਿਆ ਤੇ ਮੁੜ ਕੇ ਫਿਰ ਤੈਨੂੰ 84 ਦਾ ਗੇੜ ਪੈ ਜਾਣਾ ਬੰਦਿਆ, ਤੇ ਫਿਰ ਤੇਥੋਂ ਨਾਮ ਨਹੀਂ ਜਪਿਆ ਜਾਣਾ। ਜੈ ਜਾਵੰਤੀ ਮਹੱਲਾ ਨੌਵਾਂ। ਰੇ ਮਨ ਕੌਨ ਗਤ ਹੋਏ ਹੈ ਤੇਰੀ। ਹੇ ਮਨ, ਸੋਚ ਕਿ ਤੇਰੀ ਕੀ ਦਸ਼ਾ ਹੋਵੇਗੀ ਨਾਮ ਤੋਂ ਬਿਨਾਂ, ਕਿਉਂਕਿ ਵੱਡੇ ਵੱਡੇ ਦੁਨੀਆ ਦੇ ਜਿਹੜੇ ਰਾਜੇ ਉਹ ਰੋਂਦੇ ਗਏ ਨਾਮ ਤੋਂ ਬਿਨਾਂ, ਕਿਉਂਕਿ ਨਾਮ ਤੋਂ ਬਿਨਾਂ ਤੇਰੀ ਬੜੀ ਮਾੜੀ ਦਸ਼ਾ ਹੋਣ ਵਾਲੀ ਹੈ। ਮਨਾ ਨਾਮ ਜਪ ਲੈ। ਇਹ ਸਾਨੂੰ ਨੌਵੇਂ ਪਾਤਸ਼ਾਹ ਸਮਝਾ ਰਹੇ ਹਨ ਕਲਯੁਗੀ ਜੀਵਾਂ ਨੂੰ। ਇਹ ਜਗ ਮੈਂ ਰਾਮ ਨਾਮ, ਸੋ ਤੋ ਨਹੀਂ ਸੁਨਿਓ ਕਾਨ।
ਬੰਦਿਆ, ਇਸ ਜਗਤ ਵਿੱਚ ਤੇਰਾ ਅਸਲ ਸਾਥੀ ਪਰਮਾਤਮਾ ਦਾ ਨਾਮ ਹੀ ਹੈ। ਉਹ ਨਾਮ ਤੂੰ ਕਦੇ ਧਿਆਨ ਨਾਲ ਸੁਣਿਆ ਹੀ ਨਹੀਂ ਤੇ ਸਾਰੀ ਉਮਰ ਗੰਦੇ ਗੀਤ ਹੀ ਸੁਣਦਾ ਰਿਹਾ ਹੈ ਤੇ ਗੰਦੇ ਗੀਤ ਹੀ ਗਾਉਂਦਾ ਰਿਹਾ ਹੈ। ਤੇ ਬੰਦਿਆ, ਜਿਹੜਾ ਨਾਲ ਜਾਣਾ ਸੀ ਉਹ ਨਾਮ ਤੇ ਤੂੰ ਸੁਣਿਆ ਹੀ ਨਹੀਂ। ਇਸ ਕਰਕੇ ਹਜੇ ਵੀ ਵੇਲਾ ਹੈ, ਉੱਠ ਤੇ ਨਾਮ ਜਪ, ਅੰਮ੍ਰਿਤ ਵੇਲਾ ਸੰਭਾਲ। ਸਾਨੂੰ ਨੌਵੇਂ ਪਾਤਸ਼ਾਹ ਵਾਰ-ਵਾਰ ਇਹ ਗੱਲ ਕਹਿ ਰਹੇ ਹਨ। ਵਿਖਿਅਨ ਸਿਓ ਅਤਿ ਲੁਭਾਨ, ਮਤ ਨਾਹਿਨ ਫੇਰੀ ਰਹਾਉ। ਬੰਦਿਆ, ਤੂੰ ਵਿਸ਼ਿਆਂ ਵਿੱਚ ਹੀ, ਵਿਸ਼ਿਆਂ ਵਿਕਾਰਾਂ ਵਿੱਚ ਹੀ ਬਹੁਤ ਫਸਿਆ ਰਹਿੰਦਾ ਹੈ। ਤੂੰ ਆਪਣੀ ਸੁਰਤ ਇਹਨਾਂ ਵੱਲੋਂ ਕਦੇ ਪਰਤਾਂਦਾ ਨਹੀਂ, ਹਟਾਉਂਦਾ ਨਹੀਂ। ਰਹਾਉ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ। ਬੰਦਿਆ, ਤੂੰ ਮਨੁੱਖ ਦਾ ਜਨਮ ਤਾਂ ਹਾਸਲ ਕੀਤਾ, ਪਰ ਕਦੇ ਰਤਾ ਭਰ ਸਮੇਂ ਲਈ ਵੀ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਜਿਸ ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਦਿੱਤਾ, ਸਵਾਸ ਵਿੱਚ ਪਾਏ, ਤੇ ਉਸ ਦਾ ਸਿਮਰਨ ਤੂੰ ਭੁਲਾ ਛੱਡਿਆ। ਉੱਠ ਕੇ ਸਿਮਰਨ ਕਰ ਲੈ, ਇਹ ਮਨੁੱਖਾ ਸਰੀਰ ਵਾਰ-ਵਾਰ ਨਹੀਂ ਮਿਲਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਸਿਮਰਿਆ ਕਰ। ਇਹ ਨੌਵੇਂ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਆਖ ਰਹੇ ਹਨ। ਦਾਰਾ ਸੁਖ ਭਇਓ ਦੀਨ, ਪਗੁ ਪਰੀ ਬੇਰੀ। ਤੂੰ ਸਦਾ ਇਸਤਰੀ ਦੇ ਸੁੱਖਾਂ ਦੇ ਅਧੀਨ ਹੋਇਆ ਰਹਿੰਦਾ ਹੈ ਤੇ ਤੇਰੇ ਪੈਰਾਂ ਵਿੱਚ ਇਸਤਰੀ ਦੇ ਮੋਹ ਦੀ ਬੇੜੀ ਪਈ ਰਹਿੰਦੀ ਹੈ। ਨਾਨਕ ਜਨ ਕਹੈ ਪੁਕਾਰ, ਸੁਪਨੈ ਜਿਉ ਜਗ ਪਸਾਰ। ਦਾਸ ਨਾਨਕ ਤੈਨੂੰ ਪੁਕਾਰ ਕੇ ਆਖਦਾ ਹੈ ਕਿ ਜਗਤ ਦਾ ਖਿਲਾਰਾ ਸੁਪਨੇ ਵਰਗਾ ਹੀ ਹੈ। ਜੋ ਮਨੁੱਖ ਸੁਪਨੇ ਵਿੱਚ ਵੇਖਦਾ ਹੈ ਉਹ ਕਦੇ ਸੱਚ ਨਹੀਂ ਹੁੰਦਾ। ਅੱਖ ਖੁੱਲ੍ਹੇ ਜਦੋਂ ਸੁਪਨੇ ਵਿੱਚੋਂ ਤੇ ਉਹ ਸਾਰਾ ਕੁਛ ਹੀ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਜਗਤ ਵੀ ਨਾਸਵੰਤ ਹੈ। ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ। ਇਹ ਮਾਇਆ ਜਿਸ ਦੀ ਦਾਸੀ ਹੈ, ਤੂੰ ਉਸ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਜੈ ਜਾਵੰਤੀ ਮਹੱਲਾ ਨੌਵਾਂ। ਬੀਤ ਜੈ ਬੀਤ ਜੈ ਜਨਮ ਅਕਾਜ ਰੇ। ਜੀਵਨ ਦਾ ਸਮਾਂ ਸਫਲ ਲੰਘਦਾ ਜਾ ਰਿਹਾ ਹੈ, ਗੁਜ਼ਰਦਾ ਹੀ ਜਾ ਰਿਹਾ ਹੈ। ਇਹ ਸਮਾਂ ਮੁੜ ਕੇ ਹੱਥ ਨਹੀਂ ਆਉਂਦਾ। ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨਹਿ ਰੇ ਅਜਾਨ। ਹੇ ਮੂਰਖ, ਰਾਤ ਦਿਨ ਪੁਰਾਣ ਆਦਿਕ ਪੁਸਤਕਾਂ ਦੀਆਂ ਕਹਾਣੀਆਂ ਸੁਣ ਕੇ ਵੀ ਤੂੰ ਨਹੀਂ ਸਮਝਦਾ। ਤੈਨੂੰ ਸਾਰੇ ਧਾਰਮਿਕ ਗ੍ਰੰਥ ਤੇਰੇ ਧਰਮ ਅਨੁਸਾਰ ਹੀ ਸਮਝਾ ਰਹੇ ਹਨ ਕਿ ਤੂੰ ਨਾਮ ਜਪ ਲੈ। ਕਾਲ ਤੋ ਪਹੁੰਚਿਓ ਆਨ, ਕਹਾਂ ਜਹ ਭਾਜ ਰੇ। ਰਹਾਉ। ਮੌਤ ਦਾ ਸਮਾਂ ਕਾਲ ਤਾਂ ਤੇਰੇ ਨੇੜੇ ਆ ਪਹੁੰਚਿਆ ਹੈ, ਦੱਸ ਤੂੰ ਇਸ ਪਾਸੋਂ ਭੱਜ ਕੇ ਕਿੱਥੇ ਚਲਾ ਜਾਏਗਾ? ਇਹ ਤੈਨੂੰ ਛੱਡਦਾ ਨਹੀਂ। ਰਹਾਉ। ਜੇ ਨਾਮ ਜਪਿਆ ਹੋਏਗਾ ਤੇ ਫਿਰ ਬਚ ਜਾਏਗਾ। ਅਸਤਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਜਿਸ ਆਪਣੇ ਸਰੀਰ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਸਮਝੀ ਬੈਠਾ ਹੈ, ਤੇਰਾ ਉਹ ਸਰੀਰ ਤਾਂ ਜ਼ਰੂਰ ਸੁਆਹ ਹੋ ਜਾਏਗਾ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਹੇ ਮੂਰਖ, ਹੇ ਬੇਸ਼ਰਮ, ਤੂੰ ਕਿਉਂ ਪਰਮਾਤਮਾ ਦਾ ਨਾਮ ਨਹੀਂ ਜਪਦਾ, ਜਿਸ ਪਰਮਾਤਮਾ ਨੇ ਤੈਨੂੰ ਇਹ ਸਰੀਰ ਬਖਸ਼ਿਆ ਹੈ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਆਪਣੇ ਮਨ ਦਾ ਹੰਕਾਰ ਛੱਡ ਦੇ, ਪਰਮਾਤਮਾ ਦੀ ਭਗਤੀ ਆਪਣੇ ਹਿਰਦੇ ਵਿੱਚ ਵਸਾ ਲੈ। ਨਾਨਕ ਜਨ ਇਹ ਬਖਾਨ, ਜਗ ਮੈਂ ਬਿਰਾਜ ਰੇ। ਦਾਸ ਨਾਨਕ ਤੈਨੂੰ ਮੁੜ ਮੁੜ ਇਹ ਗੱਲ ਹੀ ਆਖੀ ਜਾਂਦਾ ਹੈ, ਤੈਨੂੰ ਮੁੜ ਮੁੜ ਇਹ ਗੱਲ ਹੀ ਆਖਦਾ ਹੈ ਕਿ ਇਹੋ ਜਿਹਾ ਸੁਚੱਜਾ ਜੀਵਨ ਜਿਓ, ਇਹੋ ਜਿਹਾ ਸੁਚੱਜਾ ਜੀਵਨ ਜੀ ਕੇ ਜਾ ਕਿ ਪਰਮਾਤਮਾ ਦੀ ਦਰਗਾਹ ਵਿੱਚ ਤੈਨੂੰ ਥਾਂ ਮਿਲੇ, ਤੇ ਉਹ ਥਾਂ ਮਿਲਣੀ ਹੈ ਨਾਮ ਜਪ ਕੇ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਰਾਗ ਜੈਜਾਵੰਤੀ ਬਾਣੀ ਵਿੱਚ ਸਾਨੂੰ ਇਹ ਸਮਝਾ ਰਹੇ ਹਨ ਕਿ ਨਾਮ ਜਪ ਲੈ, ਨਾਮ ਜਪ ਲੈ, ਸਿਰਫ ਨਾਮ ਹੀ ਜਪ ਲੈ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਾਨ, ਜਗ ਮੈਂ ਬਿਰਾਜ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1352 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1353 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।